ਬੀਤੇ ਦਿਨੀ ਨੌਜਵਾਨ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰਨ ਦੇ ਰੋਸ ਵਿੱਚ ਜੋ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਕਾਲਾ ਦਿਵਸ ਤੇ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਹਾਰਪੁਰ ਤੋਂ ਸੁਆਵ ਬਿਗਿਆ ਅੱਜ ਦੇ ਨਾਅਰੇਬਾਜ਼ੀ ਕੀਤੀ ਅਤੇ ਮੋਦੀ ਸਰਕਾਰ ਅਮਿਤ ਸ਼ਾਹ ਤੇ ਹਰਿਆਣਾ ਸਰਕਾਰ ਦਾ ਪੁਤਲਾ ਫੂਕਿਆ ਗਿਆ ਬੀਤੇ ਦਿਨੀ ਹਰਿਆਣਾ ਦੀ ਖੱਟੜ ਸਰਕਾਰ ਨੇ ਜੋ ਨੇ ਹੱਥੇ ਕਿਸਾਨਾਂ ਤੇ ਅਤਿਆਚਾਰ ਕਰਕੇ ਸਾਡਾ ਨੌਜਵਾਨ ਵੀਰ ਸ਼ੁਭਕਰਨ ਜੋ ਸ਼ਹੀਦ ਕਰ ਦਿੱਤਾ ਗਿਆ ਉਦੇ ਰੋਸ ਵਿੱਚੋਂ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਹਰ ਜ਼ਿਲ੍ਹੇ ਦੇ ਵਿੱਚ ਹਰ ਤਹਿਸੀਲ ਦੇ ਵਿੱਚ ਇਹ ਰੋਸ ਪ੍ਰਗਟ ਕੀਤਾ ਕਿ ਕਿਸਾਨਾਂ ਤੇ ਅਤਿਆਚਾਰ ਜੋ ਹੋ ਰਿਹਾ ਕੀ ਗੁਨਾਹ ਸੀ ਕਿਸਾਨਾਂ ਦਾ ਆਪਣੇ ਹੱਕ ਮੰਗਣ ਵਾਸਤੇ ਦਿੱਲੀ ਵੱਲ ਨੂੰ ਜਾਣਾ ਸ਼ੁਰੂ ਕੀਤਾ ਹਰ ਇੱਕ ਦਾ ਅਧਿਕਾਰ ਹੈ ਆਪਣੇ ਮੰਗਾ ਮੰਗਣ ਵਾਸਤੇ ਦਿੱਲੀ ਜਾਣ ਲਈ ਪਰ ਹਰਿਆਣਾ ਦੀ ਖੱਟੜ ਸਰਕਾਰ ਨੇ ਧੰਦਲੀਆਂ ਉਡਾਉਂਦੇ ਹੋਏ ਸੜਕਾਂ ਤੇ ਕਿਲ ਲਾ ਕੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕ ਲਿਆ ਦਿੱਲੀ ਨਹੀਂ ਜਾਣ ਦਿੱਤਾ ਆਪਣੀਆਂ ਮੰਗਾਂ ਮੰਨਵਾਉਣ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਆ ਉਸ ਰੋਸ ਵਿੱਚੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦਸੂਹੇ ਦੇ ਵਿੱਚ ਵੀ ਸਾਡੀ ਦੁਆਬਾ ਕਿਸਾਨ ਕਮੇਟੀ ਪੰਜਾਬ ਨੇ ਇਕੱਤਰ ਹੋ ਕੇ ਸ਼ੁਭ ਕਰਨ ਦੇ ਸ਼ਹੀਦ ਹੋਣ ਦੇ ਰੋਸ ਵਿੱਚੋਂ ਇਹ ਜੋ ਧਰਨਾ ਦਿੱਤਾ ਦੇਖੋ ਜੀ ਜੋ ਹਰਿਆਣਾ ਸਰਕਾਰ ਕਰ ਰਹੀ ਹੈ ਖੱਟਰ ਸਰਕਾਰ ਬਹੁਤ ਹੀ ਨਿੰਦਣਯੋਗ ਆ ਇਸ ਇਹਨੂੰ ਨਿੰਦਣ ਵਾਸਤੇ ਸਾਡੇ ਕੋਲ ਸ਼ਬਦ ਹੈ ਨਹੀਂਗੇ ਸੋ ਪੰਜਾਬ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਜਿਹੜੇ 5 ਮਿੰਟ ਦੀ ਐਮਐਸਪੀ ਦੇਣ ਦੀ ਗੱਲ ਕਰਦੇ ਸੀ ਉਹ ਚਲੋ ਨਹੀਂ ਦਿੱਤੀ ਗਈ ਪਰ ਇਸ ਵੇਲੇ ਕਿਸਾਨਾਂ ਨਾਲ ਖੜਨ ਦੀ ਲੋੜ ਹੈ ਇਸ ਵੇਲੇ ਜਰੂਰ ਸਾਡੇ ਨਾਲ ਖੜੋ ਜੋ ਅਸੀਂ ਹੱਕ ਆਪਣੇ ਮੰਗ ਰਹੇ ਆ ਉਹ ਸਾਡੇ ਹੱਕ ਅਸੀਂ ਨਿਆਂ ਦੀ ਮੰਗ ਰਹੇ ਬਿਲਕੁਲ ਜਾਇਜ਼ ਹੱਕ ਮੰਗ ਰਹੇ ਆ ਸਾਡੇ ਨਾਲ ਅਸੀਂ ਬੀਲ ਕਰਦੇ ਆ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੇ ਨਾਲ ਖੜੋ ਹੱਕ ਦਾ ਨਾਰਾ ਮਾਰੋ ਜੀ ਇਨਾਂ ਦੇ ਸਾਡੇ ਅਤਿਆਚਾਰ ਕਰ ਰਿਆ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿਸਾਨ ਆਪਣੇ ਹੱਕ ਮੰਗਦੇ ਆ ਇਹਨਾਂ ਕੋ ਪੀਖ ਨਹੀਂ ਮੰਗਦੇ ਕਿਸਾਨ ਮਿਹਨਤ ਕਰਦਾ ਵਾ ਉਹ ਆਪਣੀ ਹੱਕ ਲੈਣ ਵਾਸਤੇ ਗਏ ਆ ਤੇ ਇਹਨਾਂ ਨੂੰ ਇੰਨਾ ਅਤਿਆਚਾਰ ਕੀਤਾ ਵਾ ਕਿਸਾਨਾਂ ਦੇ ਉੱਤੇ ਇਹਨਾਂ ਨੂੰ ਬਿਲਕੁਲ ਸਰਕਾਰਾਂ ਨੂੰ ਚਾਹੀਦਾ ਨਹੀਂ ਕਰਨਾ ਕਿਉਂਕਿ ਅਸੀਂ ਹੀ ਇਹਨਾਂ ਨੂੰ ਚੁਣ ਕੇ ਭੇਜਿਆ ਆਵਾ ਇਹ ਸਰਕਾਰ ਆਪ ਨਹੀਂ ਬਣੀ ਇਹ ਕੋਈ ਮਤਲਬ ਡਿਗਰੀ ਲੈ ਕੇ ਨਹੀਂ ਪੜੀ ਅਸੀਂ ਇਹਨੂੰ ਛੋੜ ਕੇ ਭੇਜਿਆ ਵਾ ਤੇ ਇਹਨਾਂ ਨੂੰ ਸਾਡੇ ਹਿੱਤ ਚ ਗੱਲ ਕਰਨੀ ਚਾਹੀਦੀ ਆ ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜਿਹੜਾ ਮੁਆਵਜ਼ਾ ਵਾ ਇਹ ਦਵੇ ਜਿਹੜੇ ਬੱਚਾ ਦੇ ਉੱਤੇ ਅਤਿਆਚਾਰ ਕੀਤੇ ਨੇ ਬੱਚਿਆਂ ਨੂੰ ਅਤਿਆਚਾਰ ਨਹੀਂ ਚਾਹੀਦੇ ਘਰ ਦੇ ਬੱਚਿਆਂ ਦੇ ਉੱਤੇ ਇਹਨਾਂ ਨੂੰ ਚਾਹੀਦਾ ਉਹ ਮਾਫੀ ਮੰਗੇ ਤਾਂ ਉਹਨਾਂ ਦੇ ਘਰ ਦੇ ਉਹ ਜੋ ਵੀ ਨੁਕਸਾਨ ਹੋਇਆ ਭਰਨ